ਅੰਮ੍ਰਿਤਸਰ ਪੁਲਿਸ ਨੇ ਕਤਲ ਦੇ ਮਾਮਲੇ ਨੂੰ ਕੁਝ ਘੰਟਿਆਂ 'ਚ ਸੁਲਝਾਇਆ ਅਤੇ ਮੁਲਜ਼ਮ ਕੀਤੇ ਗ੍ਰਿਫ਼ਤਾਰ। ਮਿਲੀ ਜਾਣਕਾਰੀ ਅਨੁਸਾਰ ਸ਼ਿਕਾਇਤਕਰਤਾ ਮਨਜੀਤ ਕੌਰ ਵਾਸੀ ਕੋਟ ਮੀਤ ਸਿੰਘ ਨੇ ਦੱਸਿਆ ਕਿ ਉਸ ਦੀ ਧੀ ਕੋਮਲਪ੍ਰੀਤ ਕੌਰ ਦਾ ਵਿਆਹ ਸੈਮੂਅਲ ਮਸੀਹ ਉਰਫ ਹੈਪੀ ਨਾਲ ਹੋਇਆ ਅਤੇ ਸੈਮੂਅਲ ਮਸੀਹ ਨੇ ਰੂਪਾ ਨਾਮੀ ਔਰਤ ਨਾਲ ਨਜਾਇਜ਼ ਸਬੰਧ ਬਣਾਏ, ਜੋ ਕਿ ਪਹਿਲਾਂ ਉਸ ਦੇ ਗੁਆਂਢ ਵਿੱਚ ਰਹਿੰਦੀ ਸੀ, ਬਾਅਦ ਵਿੱਚ ਕਾਹਨੇ ਦੇ ਨੇੜੇ ਸ਼ਿਫਟ ਹੋ ਗਈ। ਆਪਣੀ ਪਤਨੀ ਦੇ ਇਤਰਾਜ਼ ਦੇ ਰਹਿੰਦੇ ਸੈਮੂਅਲ ਰੂਪਾ ਨੂੰ ਮਿਲਣ ਜਾਂਦਾ ਅਤੇ ਪਿਛਲੇ ਦੋ ਦਿਨਾਂ ਤੋਂ ਉਸ ਦੇ ਘਰ ਵਿੱਚ ਰਹਿ ਰਿਹਾ ਸੀ ਅਤੇ ਮਨਜੀਤ ਕੌਰ ਆਪਣੇ ਪੁੱਤਰ ਅਜੇਪਾਲ ਦੇ ਦੋਸਤ ਸੰਨੀ ਉਰਫ ਸ਼ੈਨਾ ਨਾਲ ਉਸ ਦੇ ਰੂਪਾ ਦੇ ਘਰ ਪੁੱਛਗਿੱਛ ਕਰਨ ਗਏ, ਪਰ ਘਰ ਦੇ ਅੰਦਰ ਰੂਪਾ ਦੋ ਨਿਹੰਗ ਔਰਤਾਂ ਪ੍ਰੇਮ ਸਿੰਘ ਉਰਫ ਪ੍ਰੇਮੂ ਨਿਹੰਗ ਮੌਜੂਦ ਸਨ, ਜੋ ਕਿ ਤਲਵਾਰਾਂ ਨਾਲ ਲੈਸ ਸੀ। ਉਸ ਸਮੇਂ ਰੂਪਾ ਨੇ ਲਲਕਾਰਾ ਮਾਰਿਆ ਅਤੇ ਕਿਹਾ ਕਿ ਇਹਨਾਂ ਨੂੰ ਭੱਜਣ ਨਾ ਦਿਓ। ਹਮਲਾਵਰਾਂ ਨੇ ਅਜੇਪਾਲ ਦਾ ਪਿੱਛਾ ਕੀਤਾ ਅਤੇ ਵਾਰ ਕੀਤੇ। ਅਜੇਪਾਲ ਮੌਕੇ ਤੇ ਡਿੱਗ ਪਿਆ ਅਤੇ ਦੋਸ਼ੀ ਹਥਿਆਰ ਲੈ ਕੇ ਫਰਾਰ ਹੋ ਗਏ। AV Punjab News ਦੀ ਖਾਸ ਰਿਪੋਰਟ।
ਮਿਤੀ ਅਠਾਈ ਨਵੰਬਰ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਮਰਡਰ ਦਾ ਸੁਲਤਾਨਵਿੰਡ ਪੁਲਿਸ ਸਟੇਸ਼ਨ ਦੇ ਅੰਡਰ। ਉਹਦੇ ਚ ਪੁਲਿਸ ਨੂੰ ਜਿਹੜੀ ਕੰਪਲੇਂਟ ਲਿਖਾਈ ਸੀ ਮਨਜੀਤ ਕੌਰ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਕੋਮਲਪ੍ਰੀਤ, ਉਹ ਮੈਰਿਡ ਸੀਗੀ ਸੈਮੂਅਲ ਮਸੀਹ ਏਲੀਅਸ ਹੈਪੀ ਨੂੰ, ਤੇ ਉਹਨਾਂ ਦੇ ਗੁਆਂਢ 'ਚ ਜਿੱਥੇ ਉਹ ਆਪਣੀ ਵਾਈਫ ਦੇ ਨਾਲ ਰਹਿ ਰਿਹਾ ਸੀ ਕੋਮਲਪ੍ਰੀਤ ਤੇ ਸੈਮੂਅਲ ਮਸੀਹ ਰਹਿੰਦੇ ਸੀ, ਉੱਥੇ ਇੱਕ ਰੂਪਾ ਨਾਂ ਦੀ ਲੇਡੀ ਨਾਲ ਉਹਦੇ ਇਲਿਸਿਟ ਰਿਲੇਸ਼ਨ ਡਿਵੈਲਪ ਹੋ ਗਏ। ਤਾਂ ਦੋ ਤਿੰਨ ਦਿਨ ਤੋਂ ਸ਼ਾਇਦ ਉਹ ਆਪਣੇ ਘਰ ਨਹੀਂ ਸੀ ਆਇਆ, ਤਾਂ ਅਹ ਜਿਹੜਾ ਮਨਜੀਤ ਕੌਰ ਜੀ ਦਾ ਬੇਟਾ ਅਜੇਪਾਲ ਆਪਣੇ ਦੋਸਤਾਂ ਨੂੰ ਲੈ ਕੇ ਤੇ ਆਪਣੀ ਭੈਣ ਕੋਮਲਪ੍ਰੀਤ ਨੂੰ ਲੈ ਕੇ ਉੱਥੇ ਉਹ ਉਹਨਾਂ ਦੇ ਰੂਪਾ ਦੇ ਘਰ ਗਏ ਸੀ, ਉਹਨਾਂ ਤੋਂ ਉਹਦੇ ਵੇਅਰ ਅਬਾਊਟਸ ਪੁੱਛਣ ਵਾਸਤੇ ਕਿ ਸਾਡਾ ਫਾਦਰ ਕਿੱਥੇ ਹੈ ਤੇ ਹਸਬੈਂਡ ਕਿੱਥੇ ਹੈ। ਉੱਥੇ ਉਹਨਾਂ ਦੇ ਦੱਸਣ ਮੁਤਾਬਕ ਰੂਪਾ ਨੇ ਕੁਝ ਨਿਹੰਗ ਲੇਡੀਜ਼ ਤੇ ਨਿਹੰਗ ਬੰਦੇ ਵੀ ਬੁਲਾ ਲਏ, ਤੇ ਉੱਥੇ ਇਹਨਾਂ ਦਾ ਜਿਹੜਾ ਜਦੋਂ ਤਕਰਾਰ ਹੋਇਆ ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਅਹ, ਜਿਹੜੇ ਤਲਵਾਰਾਂ ਦੇ ਵਾਰ ਕੀਤੇ, ਤੇ ਜਿਹੜਾ ਮਨਜੀਤ ਕੌਰ ਕੰਪਲੇਨੈਂਟ ਨੇ ਉਹਨਾਂ ਦਾ ਬੇਟਾ ਅਜੇਪਾਲ ਕੌਰ ਜਿਹਦੀ ਸਿਸਟਰ ਦਾ ਇਹ ਡਿਸਪਿਊਟ ਸੀਗਾ ਕੋਮਲਪ੍ਰੀਤ ਦਾ, ਉਹਦੇ ਕਾਫੀ ਵਾਈਟਲ ਆਰਗਨਸ ਤੇ ਹਿੱਟ ਕੀਤੀਆਂ ਸੋਰਡ ਬਲੋਜ਼, ਉਹਦੇ ਨਾਲ ਉਹ ਉਹਦੀ ਡੈਥ ਹੋ ਗਈ ਮੌਕੇ ਤੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਤਾਂ ਸਾਡੀ ਟੀਮ ਨੇ, ਜਿਹਦੀ ਅਗਵਾਈ ਏਡੀਸੀਪੀ ਵਿਸ਼ਾਲਜੀਤ ਤੇ ਡੀਐਸਪੀ ਆਪਣੇ ਪ੍ਰਵੇਸ਼ ਚੋਪੜਾ ਜੀ ਤੇ ਕਮਲਜੀਤ, ਇਹ ਸਾਰੇ ਤੇ ਐਸਐਚਓ ਬਲਵਿੰਦਰ, ਇਹਨਾਂ ਨੇ ਤਿੰਨ ਅਕਿਊਜ਼ ਜਿਹੜੇ ਮੇਨ ਇਹ ਚ ਫੜੇ ਗਏ। ਇੱਕ ਪ੍ਰੇਮ ਸਿੰਘ ਪ੍ਰੇਮੂ ਨਿਹੰਗ ਹੈ, ਜਿਹੜਾ ਸੁਲਤਾਨਵਿੰਡ ਦਾ ਹੀ ਰਹਿਣ ਵਾਲਾ ਅੰਮ੍ਰਿਤਸਰ ਦਾ, ਇਹ ਤਕਰੀਬਨ ਵੀਹ ਕੁ ਸਾਲ ਦਾ ਹੈਗਾ। ਜਸਵਿੰਦਰ ਏਲੀਅਸ ਜੱਸਾ ਨਿਹੰਗ, ਇਹ ਜਲੰਧਰ ਦਾ ਰਹਿਣ ਵਾਲਾ ਗੁਰੂ ਨਾਨਕ ਨਗਰ ਦਾ, ਇਹਨੂੰ ਵੀ ਗ੍ਰਿਫਤਾਰ ਕੀਤਾ ਹੈ।
ਔਰ ਰੂਪਾ ਜਿਹੜੀ ਹੈ ਮੇਨ ਜਿਹੜੀ ਅਕਿਊਜ਼ਡ ਹੈ, ਜਿਹਦੇ ਕਰਕੇ ਸਾਰੀ ਲੜਾਈ ਹੋਈ ਔਰ ਜਿਹਨੇ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਖਿਲਾਫ ਉਕਸਾਇਆ ਵੀ ਤੇ ਉਹਨਾਂ ਨੂੰ ਤੇ ਅਟੈਕ ਕਰਾਇਆ, ਉਹ ਵੀ ਗ੍ਰਿਫਤਾਰ ਹੋ ਚੁੱਕੀ ਹੈ। ਇਸ 'ਚ ਇੱਕ ਅੱਧੀ ਗ੍ਰਿਫਤਾਰੀ ਜਿਹੜੀ ਹੋਰ ਅਹ, ਇੱਕ ਰਹਿੰਦਾ ਅਹ, ਮੁਲਜ਼ਮ ਹੋਰ, ਉਹ ਵੀ ਜੇ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ, ਪਰ ਮੇਨ ਕੇਸ ਸਾਰਾ ਇਹ ਟਰੇਸ ਹੋ ਗਿਆ ਤੇ ਸਾਰੇ ਮੁਲਜ਼ਮ ਇਹਦੇ ਜਿਹੜੇ ਮੇਨ ਫੜੇ ਗਏ ਨੇ ਔਰ ਵੈਪਨ ਆਫ ਆਫੈਂਸ ਵੀ ਜਿਹੜਾ ਰਿਕਵਰ ਹੋ ਚੁੱਕਾ।